ਪਹਿਲੇ ਫੇਜ਼ 'ਚ ਪੁਲਿਸ ਅਧਿਕਾਰੀਆਂ, ਵੀਡੀਸੀ ਵਲੰਟੀਅਰਾਂ ਨੇ ਕੀਤਾ ਨਸ਼ੇ ਖਿਲਾਫ ਯੁੱਧ। ਹੁਣ ਫੇਜ਼ 2 ਦੇ ਵਿੱਚ ਨਸ਼ੇ ਨਾਲ ਲੜਨਗੇ 3 ਕਰੋੜ ਪੰਜਾਬੀ। Punjab ਸਰਕਾਰ ਨੇ ਲਾਂਚ ਕੀਤੀ ਪਿੰਡਾਂ ਦੇ ਪਹਿਰੇਦਾਰ ਮੁਹਿੰਮ। Punjab ਸਰਕਾਰ ਦਾ ਯੁੱਧ ਨਸ਼ੇ ਵਿਰੁੱਧ ਕੈਂਪੇਨ ਆਪਣੇ ਪਹਿਲੇ ਫੇਜ਼ ਦੇ ਵਿੱਚ ਮਜ਼ਬੂਤ ਨੀਂਹ ਖੱਡ ਚੁੱਕਿਆ। ਫੇਜ਼ 1 ਦੇ ਵਿੱਚ ਪਿੰਡਾਂ 'ਚ ਵਿਲੇਜ ਡਿਵੈਲਪਮੈਂਟ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ। ਸਕੂਲਾਂ, ਕਾਲਜਾਂ ਅਤੇ ਪੰਚਾਇਤਾਂ 'ਚ ਜਾਗਰੂਕਤਾ ਪ੍ਰੋਗਰਾਮ ਚੱਲੇ। ਨਸ਼ੇ ਵਿਰੁੱਧ ਲੜਾਈ ਨੂੰ ਸਿਰਫ ਪੁਲਿਸ ਦਾ ਮਾਮਲਾ ਨਹੀਂ, ਸਗੋਂ ਪੂਰੇ ਸਮਾਜ ਦੀ ਗਲੋਬਲ ਜ਼ਿੰਮੇਵਾਰੀ ਦੱਸਿਆ ਗਿਆ। ਪਹਿਲੇ ਫੇਜ਼ ਦੇ ਵਿੱਚ ਸਖਤ ਕਾਰਵਾਈ ਤੇ ਜਨ ਜਾਗਰੂਕਤਾ ਨਾਲ ਬੜੇ ਨਤੀਜੇ ਸਾਹਮਣੇ ਆਏ, ਜੋ ਦਰਸਾਉਂਦੇ ਨੇ ਕਿ ਸਰਕਾਰ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। 1859 ਕਿਲੋ ਹੀਰੋਇਨ ਨਾਲ 43,000 ਤੋਂ ਵੱਧ ਨਸ਼ਾ ਤਸਕਰਾਂ ਨੂੰ ਫੜਿਆ ਗਿਆ। ਇਸ ਵੇਲੇ ਤੱਕ 69,978 ਐਫਆਈਆਰਾਂ ਦਰਜ ਕੀਤੀਆਂ ਗਈਆਂ। 15 ਕਰੋੜ ਰੁਪਏ ਦੇ ਡਰੱਗ ਪੈਸੇ ਵਾਲੀ ਨਾਲ ਬਹੁਤ ਸਾਰੇ ਨਸ਼ੀਲੇ ਪਦਾਰਥ ਜ਼ਬਤ ਕੀਤੇ ਗਏ। ਇਹ ਸਾਰਾ ਕੰਮ ਪੁਲਿਸ, ਹੈਲਥ, ਸੋਸ਼ਲ ਜਸਟਿਸ ਅਤੇ ਲੋਕਲ ਕਮਿਊਨਿਟੀ ਨੂੰ ਜੋੜ ਕੇ ਨਸ਼ੇ ਦੀ ਸਪਲਾਈ ਚੇਨ ਉੱਤੇ ਹਮਲਾ ਕਰਨ ਅਤੇ ਨਸ਼ੀਲੇ ਜਵਾਨਾਂ ਦੀ ਮਦਦ, ਰਿਹੈਬ ਨੂੰ ਮਜ਼ਬੂਤ ਕਰ ਦਿੱਤਾ। ਇਸ ਨਾਲ ਹੁਣ ਫੇਜ਼ 2 ਲਈ ਐਕਟਿਵ, ਜਾਗਰੂਕ ਅਤੇ ਆਰਗੇਨਾਈਜ਼ਡ ਨੈਟਵਰਕ ਤਿਆਰ ਹੋ ਗਿਆ। 7 ਜਨਵਰੀ 2026 ਨੂੰ Punjab ਦੇ ਮੁੱਖ ਮੰਤਰੀ Bhagwant Mann ਯੁੱਧ ਨਸ਼ੇ ਵਿਰੁੱਧ ਫੇਜ਼ 2 ਅਧੀਨ ਪਿੰਡਾਂ ਦੇ ਪਹਿਰੇਦਾਰ ਕੈਂਪੇਨ ਦਾ ਅਧਿਕਾਰਿਕ ਸ਼ੁਰੂਆਤ ਕੀਤੀ। ਇਸ ਲਾਂਚ ਵਿੱਚ ਤਿੰਨ ਵੱਡੇ ਕਦਮ ਐਲਾਨ ਕੀਤੇ ਗਏ। 15,000 ਪਿੰਡਾਂ ਅਤੇ ਵਾਰਡਾਂ ਦੇ ਵਿੱਚ ਪੈਦਲ ਯਾਤਰਾਵਾਂ, ਮਿਸਡ ਕਾਲ ਨਾਲ ਜਨ ਭਾਗੀਦਾਰੀ ਦਾ ਨਵਾਂ ਸਿਸਟਮ ਅਤੇ ਵੀਡੀਸੀ ਮੈਂਬਰਾਂ ਲਈ ਖਾਸ ਨਸ਼ੇ ਵਿਰੁੱਧ ਜੰਗ ਮੋਬਾਈਲ ਐਪ। ਸਟੇਜ ਤੋਂ ਸਾਫ਼ ਮੈਸੇਜ ਦਿੱਤਾ ਗਿਆ ਕਿ ਹੁਣ ਨਸ਼ੇ ਵਿਰੁੱਧ ਇਹ ਜੰਗ ਹਰ ਪੰਜਾਬੀ ਦੀ ਹੈ। ਸਰਕਾਰ, ਸਿਸਟਮ ਅਤੇ ਸਮਾਜ ਤਿੰਨੇ ਇੱਕ ਟੀਮ ਵਾਂਗ ਕੰਮ ਕਰਨਗੇ। ਦੂਜੇ ਗੇੜ ਤਹਿਤ ਪੂਰੇ Punjab ਦੇ 15,000 ਪਿੰਡਾਂ ਅਤੇ ਵਾਰਡਾਂ ਦੇ ਵਿੱਚ ਪੈਦਲ ਮਾਰਚ ਨਿਕਲਣਗੇ। ਇਹਨਾਂ 'ਚ ਵੀਡੀਸੀ ਮੈਂਬਰ, ਯੁਵਕ ਮੰਡਲ, ਔਰਤਾਂ ਦੇ ਗਰੁੱਪ, ਸੋਸ਼ਲ ਗਰੁੱਪ ਅਤੇ ਆਮ ਲੋਕ ਸ਼ਾਮਿਲ ਹੋਣਗੇ। ਹਰ ਮਾਰਚ ਦਾ ਮਕਸਦ ਲੋਕਾਂ ਨੂੰ ਪਹਿਰੇਦਾਰ ਦੀ ਭੂਮਿਕਾ ਸਮਝਾਉਣਾ, ਨਸ਼ੇ ਵਿਰੁੱਧ ਸਾਂਝਾ ਸੰਕਲਪ ਲੈਣਾ ਅਤੇ ਪਿੰਡ 'ਚ ਮਜ਼ਬੂਤ ਨਿਗਰਾਨੀ ਸਿਸਟਮ ਬਣਾਉਣਾ। 1,50,000 ਵੀਡੀਸੀ ਵਲੰਟੀਅਰ ਹੁਣ ਮੈਦਾਨ ਦੇ ਵਿੱਚ ਉਤਰ ਕੇ ਇਸ ਨੂੰ ਹੋਰ ਜੰਗੀ ਪੱਧਰ ਤੇ ਲੋਕਾਂ ਤੱਕ ਪਹੁੰਚਾਉਣਗੇ। ਮਿਸਡ ਕਾਲ ਨਾਲ ਬਣੇਗਾ ਪਹਿਰੇਦਾਰ ਨੈਟਵਰਕ। 9899100002, ਇਹ ਮਿਸਡ ਕਾਲ ਨੰਬਰ ਲੋਕਾਂ ਨੂੰ ਸਿੱਧਾ ਇਸ ਅੰਦੋਲਨ ਨਾਲ ਜੋੜੇਗਾ। ਜੋ ਵੀ ਲੋਕ ਇਸ ਉੱਤੇ ਮਿਸਡ ਕਾਲ ਕਰੇਗਾ, ਉਸ ਦੀ ਡਿਟੇਲ ਸਿਸਟਮ ਸਿੱਧਾ ਸੀਐਮ ਟੀਮ ਕੋਲ ਪਹੁੰਚ ਜਾਵੇਗੀ।
ਫਿਰ ਉਸ ਨੂੰ ਫੋਨ ਜਾਂ ਮੈਸੇਜ ਨਾਲ ਫੌਰੀ ਸੰਪਰਕ ਕੀਤਾ ਜਾਵੇਗਾ। ਉਸ ਨੂੰ ਲੋਕਲ ਵੀਡੀਸੀ ਅਤੇ ਨਸ਼ਾ ਵਿਰੋਧੀ ਕੰਮਾਂ ਨਾਲ ਜੋੜਿਆ ਜਾਵੇਗਾ। ਉਸ ਨੂੰ ਬੇਸਿਕ ਟ੍ਰੇਨਿੰਗ, ਗਾਈਡਲਾਈਨ ਅਤੇ ਸੋਸ਼ਲ ਮੀਡੀਆ, ਭੌਤਿਕ ਕੈਂਪਾਂ 'ਚ ਰੋਲ ਦਿੱਤਾ ਜਾਵੇਗਾ। ਇਸ ਤਰ੍ਹਾਂ ਪੂਰੇ ਸੂਬੇ ਦੇ ਵਿੱਚ ਪਿੰਡ ਦੇ ਪਹਿਰੇਦਾਰ ਵੋਲੰਟੀਅਰ ਨੈਟਵਰਕ ਖੜ੍ਹਾ ਹੋ ਜਾਵੇਗਾ। ਫੇਜ਼ 1 'ਚ ਬਣੀਆਂ ਵੀਡੀਸੀ ਹੁਣ ਫੇਜ਼ 2 'ਚ ਨਵੇਂ ਡਿਜੀਟਲ ਟੂਲ ਨਾਲ ਕੰਮ ਕਰਨਗੀਆਂ। ਨਸ਼ੇ ਵਿਰੁੱਧ ਜੰਗ ਐਪ ਨਾਲ ਵੀਡੀਸੀ ਮੈਂਬਰ ਆਪਣੇ ਏਰੀਆ ਦੇ ਵਿੱਚ ਨਸ਼ਾ ਤਸਕਰੀ, ਸਪਲਾਈ, ਹੌਟਸਪੌਟ ਜਾਂ ਕਿਸੇ ਵੀ ਲਤ ਬਾਰੇ ਇਨਫੋ ਸਿੱਧਾ ਸਿਸਟਮ ਤੱਕ ਭੇਜ ਸਕਣਗੇ। ਰਿਪੋਰਟ ਕਰਨ ਵਾਲੇ ਦੀ ਪਛਾਣ ਪੂਰੀ ਗੋਪਨੀਯ ਰਹੇਗੀ, ਤਾਂ ਜੋ ਲੋਕ ਬਿਨਾਂ ਡਰ ਦੀ ਗੱਲ ਕਹਿ ਸਕਣਗੇ। ਇਹ ਰਿਪੋਰਟਸ ਜ਼ਿਲ੍ਹਾ, ਥਾਣਾ ਟੀਮ ਤੱਕ ਤੁਰੰਤ ਪਹੁੰਚਣਗੀਆਂ। ਤੇਜ਼ ਐਕਸ਼ਨ ਲਈ, ਯਾਨੀ ਲਾਂਚ ਤੋਂ ਬਾਅਦ ਇਹ ਐਪ ਕਮਿਊਨਿਟੀ ਇੰਟੈਲੀਜੈਂਸ ਤੇਜ਼ ਕਾਰਵਾਈ ਦਾ ਸਭ ਤੋਂ ਮਜ਼ਬੂਤ ਜ਼ਰੀਆ ਬਣੇਗਾ। 13 ਫਰਵਰੀ 2026 ਨੂੰ ਇੱਕ ਬਹੁਤ ਵੱਡੀ ਸਭਾ ਕੀਤੀ ਜਾਵੇਗੀ, ਜਿਸ 'ਚ ਸਾਰੇ ਪਿੰਡਾਂ ਦੇ ਪਹਿਰੇਦਾਰ ਵੀ ਸ਼ਾਮਿਲ ਹੋਣਗੇ ਅਤੇ ਯੁੱਧ ਨਸ਼ੇ ਵਿਰੁੱਧ ਇਹ ਜੰਗ ਹੋਰ ਤੇਜ਼ ਹੋਵੇਗੀ ਤੇ ਪੰਜਾਬ ਮੁੜ ਤੋਂ ਰੰਗਲਾ ਪੰਜਾਬ ਬਣੇਗਾ।